ਕੁਛ ਨਹੀਂ, ਮੈਂ ਬੱਚੇ ਨੂੰ ਲੈ ਕੇ ਆ ਰਿਹਾ ਸੀਗਾ ਤੇ ਜਾਨੂੰ ਕੰਮ ਹੋ ਗਿਆ ਇਧਰੋਂ, ਅਸੀਂ ਆਣ ਕੇ ਫਟਾਫਟ ਕੱਢੇ ਬੰਦੇ ਵਿੱਚੋਂ।
ਬੰਦੇ ਕਿੰਨੇ ਸੀ ਸਵਾਰੀ 'ਚ?
ਬੰਦੇ ਇਹਨਾਂ 'ਚ ਸੀਗੇ ਜੀ ਚਾਰ ਜਣੇ, ਤਿੰਨ ਸਵਾਰੀਆਂ ਸੀ, ਚੌਥਾ ਡਰਾਈਵਰ ਸੀ।
ਮਤਲਬ ਕਿ ਐਕਸੀਡੈਂਟ ਹੋਣ ਦਾ ਕਾਰਨ ਕੋਈ ਸਾਹਮਣੇ ਆਇਆ?
ਐਕਸੀਡੈਂਟ ਹੋਣ ਦਾ ਕਾਰਨ ਇਹ ਆ ਵੀ ਟਰੱਕ ਇੱਥੇ ਖੜਾ ਸੀਗਾ ਸਾਹਮਣੇ, ਡਰਾਈਵਰ ਦੀ ਕਿਤੇ ਅੱਖ ਲੱਗ ਗਈ।
ਏਅਰਪੋਰਟ ਤੋਂ ਆ ਰਹੇ ਸੀ।
ਏਅਰਪੋਰਟ ਤੋਂ ਆ ਰਹੇ, ਕਿੱਥੇ ਜਾਣਾ ਸੀਗਾ ਜੀ?
ਮੁਕੇਰੀਆਂ।
ਤੇ ਐਕਸੀਡੈਂਟ ਹੋਇਆ ਕਿੱਦਾਂ ਹੈ ਸਰ?
ਡਰਾਈਵਰ ਦੀ ਸ਼ਾਇਦ ਅੱਖ ਲੱਗੀ ਹੈ।
ਇਸ ਵੇਲੇ ਦੀ ਵੱਡੀ ਖਬਰ, ਫਗਵਾੜਾ ਜਲੰਧਰ ਨੈਸ਼ਨਲ ਹਾਈਵੇ ਤੇ ਅੱਜ ਬਾਅਦ ਦੁਪਹਿਰ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਚਾਰ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਦੇ ਮੁਤਾਬਿਕ ਏਅਰਪੋਰਟ ਤੋਂ ਸਵਾਰੀ ਲੈ ਕੇ ਆ ਰਹੀ ਇੱਕ ਕਾਰ ਅਚਾਨਕ ਸੜਕ ਤੇ ਖੜੇ ਟਰੱਕ ਨਾਲ ਜਾ ਟਕਰਾਈ, ਜਿਸ ਕਰਕੇ ਇਹ ਹਾਦਸਾ ਹੋ ਗਿਆ। ਤੇ ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਸਵਾਰ ਪ੍ਰਦੀਪ ਸਿੰਘ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਹ ਗੱਡੀ ਏਅਰਪੋਰਟ ਤੋਂ ਬੁੱਕ ਕਰਵਾਈ ਗਈ ਸੀ ਅਤੇ ਉਹ ਆਪਣੇ ਘਰ ਮੁਕੇਰੀਆਂ ਵੱਲ ਜਾ ਰਹੇ ਸਨ ਤੇ ਉਹਨਾਂ ਦੇ ਅਨੁਸਾਰ ਕਾਰ ਚਲਾ ਰਹੇ ਡਰਾਈਵਰ ਦੀ ਅਚਾਨਕ ਅੱਖ ਲੱਗਣ ਜਾਣ ਕਰਕੇ ਇਹ ਹਾਦਸਾ ਵਾਪਰਿਆ ਤੇ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਡਰਾਈਵਰ ਅਮਰਜੀਤ ਸਿੰਘ ਵਾਸੀ ਨਵਾਂਸ਼ਹਿਰ ਤੇ ਕੇਤਨ ਸਿੰਘ ਅਤੇ ਹਰਜੀਤ ਕੌਰ ਵਾਸੀ ਜ਼ਿਲ੍ਹਾ ਗੁਰਦਾਸਪੁਰ ਨੂੰ ਤੁਰੰਤ ਫਗਵਾੜਾ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਜਿੱਥੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਤੇ ਡਾਕਟਰਾਂ ਦੇ ਦੱਸਣ ਅਨੁਸਾਰ ਤਿੰਨ ਜ਼ਖਮੀਆਂ ਦੀ ਹਾਲਤ ਸੀਰੀਅਸ ਦੱਸੀ ਜਾ ਰਹੀ ਹੈ ਤੇ ਸੜਕ ਤੇ ਹੀ ਹਾਦਸਾ ਵਾਪਰਨ ਨਾਲ ਹਾਈਵੇ ਤੇ ਲੰਬਾ ਜਾਮ ਲੱਗ ਗਿਆ ਅਤੇ ਲੋਕਾਂ ਦੇ ਵਿੱਚ ਕਾਫੀ ਹਫੜਾ ਤਫੜੀ ਦਾ ਮਾਹੌਲ ਬਣ ਗਿਆ ਤੇ ਕਾਰ ਦੀ ਟੱਕਰ ਇੰਨੀ ਜ਼ੋਰਦਾਰ ਸੀ ਕਿ ਵਾਹਨ ਦੇ ਪਰਖੱਚੇ ਉੱਡ ਗਏ। ਹੋਰ ਇਸ ਮੌਕੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕਾਰ ਦੇ ਵਿੱਚ ਸਵਾਰ ਪ੍ਰਦੀਪ ਸਿੰਘ ਅਤੇ ਰਾਹਗੀਰਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ।
ਪ੍ਰਦੀਪ।
ਕਿੱਥੋਂ ਕਿੱਥੇ ਆ ਰਹੇ ਸੀ ਜੀ?
ਏਅਰਪੋਰਟ ਤੋਂ ਆ ਰਹੇ ਸੀ।
ਏਅਰਪੋਰਟ ਤੋਂ ਆ ਰਹੇ, ਕਿੱਥੇ ਜਾਣਾ ਸੀਗਾ ਜੀ?
ਮੁਕੇਰੀਆਂ।
ਤੇ ਐਕਸੀਡੈਂਟ ਹੋਇਆ ਕਿੱਦਾਂ ਹੈ ਸਰ?
ਡਰਾਈਵਰ ਦੀ ਸ਼ਾਇਦ ਅੱਖ ਲੱਗੀ ਹੈ।
ਡਰਾਈਵਰ ਦੀ ਅੱਖ ਲੱਗ ਗਈ?
ਹਾਂਜੀ।
ਕਿਹੜੀ ਕਿਹੜੀ ਚੀਜ਼ ਤੇ ਗੱਡੀ ਕਿਹੜੀ ਸੀ ਆਪਣੀ?
ਰੈਂਟ ਤੇ ਲਈ ਸੀ ਗੱਡੀ ਏਅਰਪੋਰਟ ਤੋਂ।
ਮਤਲਬ ਕਿੰਨੇ ਲੋਕ ਸੀ ਤੁਸੀਂ ਗੱਡੀ 'ਚ?
ਤਿੰਨ ਜਾਣੇ।
ਠੀਕ ਆ, ਬਚਾਅ ਹੋ ਗਿਆ?
ਹਾਂਜੀ, ਸੱਟਾਂ ਲੱਗੀਆਂ ਨੇ।
ਉਹ ਲੈ ਕੇ ਗਏ ਆਂਟੀ ਅੰਕਲ ਨੂੰ। ਮੇਰਾ ਮਨਦੀਪ ਸਿੰਘ ਜੀ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਪੁਲ ਦੇ ਉੱਪਰ, ਕੀ ਮਾਮਲਾ ਕੀ ਹੈ ਸਾਰਾ?
ਮੈਂ ਕੁਛ ਨਹੀਂ, ਮੈਂ ਬੱਚੇ ਨੂੰ ਲੈ ਕੇ ਆ ਰਿਹਾ ਸੀਗਾ ਤੇ ਜਾਨੂੰ ਕੰਮ ਹੋ ਗਿਆ ਇਧਰੋਂ, ਅਸੀਂ ਆਣ ਕੇ ਫਟਾਫਟ ਕੱਢੇ ਬੰਦੇ ਵਿੱਚੋਂ।
ਬੰਦੇ ਕਿੰਨੇ ਸੀ ਸਵਾਰੀਆਂ?
ਬੰਦੇ ਇਹਨਾਂ 'ਚ ਸੀਗੇ ਜੀ 4 ਜਾਣੇ, 3 ਸਵਾਰੀਆਂ ਸੀ, ਚੌਥਾ ਡਰਾਈਵਰ ਸੀ।
ਤੇ ਮਤਲਬ ਐਕਸੀਡੈਂਟ ਹੋਣ ਦਾ ਕਾਰਨ ਕੋਈ ਸਾਹਮਣੇ ਆਇਆ?
ਹਾਂਜੀ, ਐਕਸੀਡੈਂਟ ਹੋਣ ਦਾ ਕਾਰਨ ਇਹ ਆ ਵੀ ਟਰੱਕ ਇੱਥੇ ਖੜਾ ਸੀਗਾ ਸਾਹਮਣੇ, ਡਰਾਈਵਰ ਦੀ ਕਿਤੇ ਅੱਖ ਲੱਗ ਗਈ, ਦਿੱਲੀ ਤੋਂ ਆ ਰਿਹਾ ਸੀ ਉਹ, ਤੇ ਡਰਾਈਵਰ ਦੇ ਵੀ ਸੱਟਾਂ ਸੁੱਟਾਂ ਲੱਗੀਆਂ, ਜਿਹੜੇ ਵਿੱਚ ਸਵਾਰੀਆਂ ਸੀ ਉਹਨਾਂ ਦੇ ਵੀ ਲੱਗੀਆਂ।
ਤੇ ਸਵਾਰੀਆਂ
ਕਿੱਥੋਂ ਕਿੱਥੇ ਜਾ ਰਿਹਾ ਸੀ, ਕੁਝ ਪਤਾ ਲੱਗਾ?
ਇਹ ਨਹੀਂ ਭਾਜੀ ਪਤਾ ਲੱਗਾ।
ਤੇ ਸਵਾਰੀਆਂ ਕਿੱਥੇ ਗਈਆਂ?
ਸਵਾਰੀਆਂ ਉਹ ਅਟੈਚੀ ਉਹਨਾਂ ਦੇ ਬੈਗ ਦੇਖੇ ਅਸੀਂ, ਉਹ ਉਹਨਾਂ ਤੋਂ ਪਤਾ ਲੱਗ ਰਿਹਾ ਵੀ ਉਹ ਬਾਹਰੋਂ ਆ ਰਹੇ ਸੀ ਦਿੱਲੀ ਤੋਂ, ਦਿੱਲੀ ਦੀ ਗੱਡੀ ਆ।
ਹਾਂਜੀ, ਤੇ
ਤੇ ਪਹਿਚਾਣ ਵਗੈਰਾ ਹੋਈ ਕਿੱਥੋਂ ਵੀ ਕਿੱਥੇ ਦੇ ਰਹਿਣ ਵਾਲੇ?
ਪਹਿਚਾਣ ਮੁਕੇਰੀਆਂ ਦੇ ਦੱਸ ਰਹੇ ਜੀ।
ਹੁਣ ਕਿੱਥੇ ਗਈਆਂ ਸਵਾਰੀਆਂ?
ਸਿਵਲ ਹਸਪੀਟਲ ਉਹਨਾਂ ਨੂੰ ਐਡਮਿਟ ਕਰਨ ਨੂੰ ਭੇਜਿਆ ਸੀ ਇੱਥੋਂ।
ਕਿੱਦਾਂ ਕੰਡੀਸ਼ਨ ਕਿੱਦਾਂ ਦੀ ਲੱਗ ਰਹੀ ਸਵਾਰੀਆਂ ਦੀ ਕੋਈ?
ਕੰਡੀਸ਼ਨ ਡਰਾਈਵਰ ਦੇ ਕੋਲ ਜ਼ਿਆਦਾ ਸੱਟਾਂ ਆ, ਡਰਾਈਵਰ ਦੇ ਜ਼ਿਆਦਾ ਆ ਸੱਟਾਂ।
ਹਾਂਜੀ ਹਾਂਜੀ
ਪਿੱਛੇ ਆਂਟੀ ਜੀ ਸੀਗੇ, ਇੱਕ ਉਹਨਾਂ ਦਾ ਬੇਟਾ ਸੀਗਾ ਤੇ ਉਹਨਾਂ ਦੇ ਵੀ ਹੈਡ 'ਚ ਲੱਗੀ ਹੈ, ਤੇ ਆਂਟੀ ਉਹਨਾਂ ਦੇ ਤੇ ਅੰਕਲ ਸੀ ਇੱਕ ਮੂਹਰੇ ਬਜ਼ੁਰਗ, ਉਹਨਾਂ ਦੇ ਵੀ ਲੱਗੀਆਂ। ਹਾਂ,
ਇਹ ਮਨਦੀਪ ਸਿੰਘ।
ਹਾਂਜੀ, ਮਨਦੀਪ ਸਿੰਘ ਜੀ, ਕੀ ਐਕਸੀਡੈਂਟ ਬਾਰੇ ਜਾਣਕਾਰੀ ਦਿਓ।
ਮਨਦੀਪ ਸਿੰਘ। ਟਰੱਕ ਸਵੇਰ ਦਾ ਖੜਾ ਜੀ ਤੇ ਮਗਰੋਂ ਵੱਜੀ ਗੱਡੀ, ਦਿੱਲੀੋਂ ਆਉਂਦੀ ਸੀਗੀ ਤੇ ਆਪਣੀ ਗੱਡੀ ਮਗਰ ਹੀ ਸੀ ਇਹਦੇ, ਖੜੀ ਗੱਡੀ 'ਚ ਵੱਜੀ,
ਹਾਂਜੀ, ਇਹ ਖੜੀ ਗੱਡੀ ਦੇ ਵਿੱਚ ਮਾਰਿਆ ਨੇ?
ਖੜੀ ਗੱਡੀ 'ਚ ਵੱਜੀ ਹੈ ਜੀ,
ਇਹ ਓਵਰਟੇਕ ਕਰ ਰਿਹਾ ਸੀ ਜਾਂ ਕਿੱਦਾਂ?
ਓਵਰਟੇਕਿੰਗ ਹੁੰਦਾ ਜੀ, ਮੂਹਰੇ ਖੜੀ ਸੀ ਟਰੱਕ।
ਕੋਈ ਪਤਾ ਚੱਲਿਆ ਕਿੱਥੇ ਦੇ ਆ ਬੰਦੇ?
ਇਹਨਾਂ ਨਹੀਂ ਪਤਾ, ਬੰਗਿਆਂ ਦੀ ਕਹਿੰਦੇ ਗੱਡੀ।
ਇਹ ਬਾਹਰੋਂ ਆਏ ਆ ਇਹ।
ਸਵਾਰੀਆਂ ਠੀਕ ਆ ਸਾਰੀਆਂ?
ਸਵਾਰੀਆਂ ਥੋੜ੍ਹੀਆਂ ਸੱਟਾਂ ਲੱਗੀਆਂ, ਉੱਦਾਂ ਠੀਕ ਆ।
ਹਾਂਜੀ, ਇਹ ਐਕਸੀਡੈਂਟ ਹੋਇਆ, ਜਾਣਕਾਰੀ ਦਿਓ।
ਸੁਖਵਿੰਦਰ ਸਿੰਘ। ਜਾਣਕਾਰੀ ਕੀ, ਅਸੀਂ ਗੱਡੀ ਆਉਂਦੀ ਪਈ ਸੀ, ਮੋਰੇ ਖੜੀ ਗੱਡੀ ਸੀਗੀ, ਉਹਦੇ ਵਿੱਚ ਆਣ ਕੇ ਵੱਜੀ ਆ। ਅਸੀਂ ਫਟਾਫਟ ਹੀ ਇਕੱਠੇ ਹੋ ਕੇ ਤਾਂ ਆ ਗੱਡੀ ਟਰੈਕਟਰ ਟੋਜਨ ਦਾ ਖਿੱਚਦੇ ਨਿਕਲੀ, ਬੜੀ ਫੁੱਟ ਬੱਚੋ ਸੀ।
ਸਵਾਰੀਆਂ ਕਿੱਦਾਂ ਠੀਕ ਆ?
ਸਵਾਰੀਆਂ ਡਰਾਈਵਰ ਤਾਂ ਜ਼ਿਆਦਾ ਸੱਟਾਂ ਲੱਗੀਆਂ ਆ, ਇੱਕ ਬਜ਼ੁਰਗ ਸੀ ਉਹ ਸਿਰ 'ਤੇ ਉਹ ਸੱਟ ਲੱਗੀ ਹੋਆ। ਉਹਦਾ ਤਿੰਨ ਜਾਣੇ ਸੀਗੇ, ਇੱਕ ਮਾਤਾ ਸੀ, ਇੱਕ ਬਜ਼ੁਰਗ ਸੀ, ਇੱਕ ਡਰਾਈਵਰ।
ਤੇ ਕਿੰਨੇ ਲੋਕ ਸਵਾਰ ਸੀ ਇਹਦੇ ਵਿੱਚ?
ਤਿੰਨੇ ਠੀਕ ਆ ਸਵਾਰੀਆਂ?
ਤਿੰਨੇ ਠੀਕ, ਉੱਦਾਂ ਬੋਲ ਚੱਲਦੇ ਆ, ਲੇਕਿਨ ਸੱਟਾਂ ਜ਼ਿਆਦਾ ਲੱਗੀਆਂ।
ਤੇ ਇਹ ਗੱਡੀ ਕਦੋਂ ਤੋਂ ਖੜੀ ਹੈ ਇੱਥੇ?
ਇਹ ਗੱਡੀ ਸਵੇਰ ਦੀ ਖੜੀ ਇੱਥੇ, ਖਰਾਬੀ ਕਰਕੇ ਆ ਲਾਇਓ ਸੀ, ਪਟਾ ਲਾਈਆਂ ਬੂਟੇ ਬਾਟੇ ਲਾ ਸੀ ਤੇ ਪਤਾ ਨਹੀਂ ਲੱਗਿਆ ਇੱਕਦਮ ਹੀ।
ਤੇ ਕੀ ਕੋਈ ਖਰਾਬੀ ਕਾਰਨ ਖੜੀ? ਹਾਂ,
ਮਤਲਬ ਮੈਂ ਵੀ ਇੱਥੇ ਖੜੇ ਸੀ, ਆਉਂਦਾ ਵੀ ਆਸੂ ਤੋਂ ਮੈਂ ਜਾਂਦਾ ਸੀ ਉੱਧਰੋਂ, ਪਤਾ ਨਹੀਂ ਓਵਰਟੇਕ ਕਰਦਾ ਕਿੱਦਾਂ ਸੀ, ਮੈਂ ਉੱਥੇ ਜਾਂਦਾ ਬੜੀ ਜ਼ੋਰ ਦੀ ਵੱਜੀ ਤੇ ਇੱਕਦਮ ਹੀ ਉੱਥੇ ਪਿਆ।
ਨਹੀਂ, ਇਹ ਓਵਰਟੇਕ ਕਰ ਰਿਹਾ ਸੀ ਗੱਡੀ ਨੂੰ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਇਹਨਾਂ ਦੇ?
ਸੱਟਾਂ ਜਿਹੜਾ ਬਜ਼ੁਰਗ ਸਿਰ 'ਤੇ ਸੱਟ ਜ਼ਿਆਦਾ ਲੱਗੀ ਆ, ਹਾਂ ਹਸਪੀਟਲ ਲੱਗੇ ਆ।
ਤੇ ਕਿੱਥੇ ਹਸਪੀਟਲ ਲੈ ਗਏ ਉਹਨਾਂ ਨੂੰ?
ਹਾਂਜੀ ਸਰ, ਕੀ ਨਾਂ?
ਅਮਰਦੀਪ ਸਿੰਘ ਖਾਲਸਾ, ਬੁੱਢਾ ਸਾਹਿਬ।
ਹਾਂਜੀ ਖਾਲਸਾ ਜੀ, ਹਾਂਜੀ, ਅੱਜ ਇੱਕ ਐਕਸੀਡੈਂਟ ਹੋਇਆ ਪੁਲ ਦੇ ਉੱਪਰ, ਉਹਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਜੀ ਯਾਨੀ ਕਪੂਰਥਲੇ ਤੋਂ ਆਏ ਹਾਂ, ਲੁਧਿਆਣੇ ਨੂੰ ਜਾ ਰਹੇ ਸੀਗੇ ਹਨਾ।
ਹਾਂਜੀ।
ਜਿਹੜਾ ਆਪਣਾ ਹਾਈਵੇ ਆ ਫਗਵਾੜੇ ਵਾਲਾ, ਉੱਤੇ ਹੋਇਆ ਜੀ ਐਕਸੀਡੈਂਟ।
ਹੂੰ ਹੂੰ
ਗੱਡੀ ਟਰੱਕ ਦੇ ਵਿੱਚ ਵੱਜੀ, ਟਰੱਕ ਖੜਾ ਸੀ ਕਹਿੰਦੇ, ਜੋ ਸਾਡੇ ਸੁਣਨ ਦੇ ਵਿੱਚ ਆਇਆ ਗਿਆ ਹਨਾ।
ਹਾਂਜੀ
ਤੇ ਪਰ ਜ਼ਖਮੀ ਹੋਏ ਨੇ, ਡਰਾਈਵਰ ਸਮੇਤ 2 ਜਣੇ ਜ਼ਖਮੀ ਹੋਏ ਨੇ ਤੇ ਟੋਟਲ 4 ਸੀ। ਚੌਥੇ ਦਾ ਤਾਂ ਨਹੀਂ ਸਾਨੂੰ ਪਤਾ ਹੈਗਾ ਜੀ ਕਿ ਕੀ ਆ। ਪਰ ਸਾਡੀ ਅਪੀਲ ਲੋਕਾਂ ਨੂੰ ਇਹੀ ਹੈ ਕਿ ਖੜ੍ਹ ਕੇ ਉੱਥੇ ਦਰਸ਼ਕ ਨਾ ਬਣਿਆ ਕਰੋ, ਨਾ ਉੱਥੇ ਵੀਡੀਓ ਬਣਾਇਆ ਕਰੋ।
ਹੂੰ।
ਜਿੰਨਾ ਹੋ ਸਕਦਾ ਹੈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਜ਼ਖਮੀ ਹਾਲਾਤ 'ਚ ਪਏ ਲੋਕਾਂ ਨੂੰ ਚੱਕ ਕੇ ਹਸਪੀਟਲ ਤੱਕ ਪਹੁੰਚਾ ਦਿਆ ਕਰੋ।
ਕਿੰਨੇ ਲੋਕਾਂ ਨੂੰ ਤੁਸੀਂ ਲੈ ਕੇ ਆਏ ਹੁਣ ਹਸਪੀਟਲ?
ਇੱਕ ਇੱਕ ਅਸੀਂ ਲੈ ਕੇ ਆਏ ਜੀ, ਦੋ ਨਾਲ ਸਾਡੇ ਫੋਰਚੂਨ ਵਾਲੇ ਬਾਈ ਜੀ ਸੀ, ਉਹ ਲੈ ਕੇ ਆਏ ਦੋ ਜਣਿਆਂ ਨੂੰ।
ਤੇ ਕਿੱਦਾਂ ਹਾਲਤ ਕਿੱਦਾਂ ਉਹਨਾਂ ਦੀ ਹੁਣ?
ਤੇ ਕੰਡੀਸ਼ਨ ਕਿੱਦਾਂ ਦੀ ਇਹਨਾਂ ਦੀ?
ਕੰਡੀਸ਼ਨ ਤਕਰੀਬਨ ਠੀਕ ਹੀ ਆ ਜੀ, ਪਰ ਜਿਹੜੇ ਡਰਾਈਵਰ ਦੀ ਇੱਕ ਬਾਂਹ ਡੈਮੇਜ ਹੋਈ ਆ, ਬਜ਼ੁਰਗ ਕ੍ਰਿਟੀਕਲ ਕੰਡੀਸ਼ਨ 'ਚ ਲੱਗਦੇ ਆ ਜੀ।
ਹੂੰ। ਠੀਕ।
ਐਕਸੀਡੈਂਟ ਦਾ ਕੁਝ ਪਤਾ ਚੱਲਿਆ ਕਿ ਕੀ ਕਾਰਨ ਕੀ ਆ?
ਐਕਸੀਡੈਂਟ ਦਾ ਕਾਰਨ ਇਹੀ ਹੈ, ਖੜੀ ਗੱਡੀ 'ਚ ਵੱਜੇ ਕਹਿੰਦੇ ਜੀ, ਟਰੱਕ ਜਿਹੜਾ ਖੜਾ ਸੀਗਾ ਜਿਹਦੇ ਵਿੱਚ ਵੱਜੇ ਨੇ।
ਤੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਲੋਕ ਜਿੱਦਾਂ ਖੜ੍ਹ ਕੇ ਦੇਖਦੇ ਰਹਿੰਦੇ ਵੀ ਟਾਈਮ ਸਿਰ ਜੀ ਲੈ?
ਮੈਸੇਜ ਇਹੀ ਦੇਣਾ ਚਾਹੁੰਦਾ ਜੀ, ਖੜ ਕੇ ਜਿਹੜਾ ਵੇਖਦੇ ਨੇ ਲੋਕ, ਉਹ ਤਮਾਸ਼ਾ ਨਹੀਂ ਬਾਬਾ ਜੀ।
ਹੂੰ ਹੂੰ ਹੂੰ।
ਉਹਨੂੰ ਕਮ ਸੇ ਕਮ ਇੰਨਾ ਕੁ ਬੰਦਾ ਸੋਚੇ ਕਿ ਅਸੀਂ ਜੇ ਉਹ ਐਕਸੀਡੈਂਟ ਹੋ ਗਿਆ, ਅਗਰ ਜ਼ਖਮੀ ਪਏ ਉਹਨਾਂ ਨੂੰ ਚੱਕੋ, ਹਸਪੀਟਲ ਪਹੁੰਚਦਾ ਕਰ ਲਓ।
ਜੀ।
ਇੰਨਾ ਹੀ ਬਹੁਤ ਜੇ ਕਿਸੇ ਦੀ ਜਾਨ ਬਚ ਜਾਵੇ ਸਾਡੇ ਕਰਕੇ, ਹਨਾ। ਬਾਕੀ ਤੁਹਾਰੇ ਰੱਖਿਆ ਜੀ ਸਭ ਦਾ।
ਐਕਸੀਡੈਂਟ ਹੋਇਆ ਪੁਲ ਦੇ ਉੱਪਰ ਤੇ ਉਹਦੀ ਜਾਣਕਾਰੀ?
ਹਾਂਜੀ, ਸਾਡੇ ਕੋਲ ਟੋਟਲ ਨਾ ਤਿੰਨ ਪੇਸ਼ੈਂਟ ਆਏ ਐਕਸੀਡੈਂਟ ਦੇ।
ਹਾਂਜੀ
ਇੱਕ ਹੈਗੇ ਆ ਕੀਰਤਨ ਸਿੰਘ, ਇੱਕ ਦਾ ਨਾਮ ਹੈਗਾ ਹਰਜੀਤ ਕੌਰ, ਇੱਕ ਦਾ ਨਾਮ ਹੈਗਾ ਅਮਰਜੀਤ ਸਿੰਘ। ਫਸਟ ਏਡ ਕਰਕੇ ਇਹਨਾਂ ਨੂੰ ਸਿਟੀ ਲਈ ਭੇਜ ਦਿੱਤਾ ਗਿਆ ਆ ਤੇ ਇੱਕ ਪੇਸ਼ੈਂਟ ਦਾ ਐਕਸ-ਰੇ ਹੋਣਾ ਆ।
ਸਰ, ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਿੰਨਾਂ ਦੀ ਹਜੇ ਸੀਰੀਅਸ ਹੈਗੀ ਆ।
ਤੇ ਸਰ, ਐਕਸੀਡੈਂਟ ਦਾ ਕੋਈ ਕਾਰਨ ਸਾਹਮਣੇ ਆਇਆ ਹੋ?
ਐਕਸੀਡੈਂਟ ਦਾ ਹਜੇ ਕੋਈ ਕਾਰਨ ਨਹੀਂ ਸਾਹਮਣੇ ਆਇਆ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁਲਿਸ ਵਾਲੇ ਆਪਣੀ ਪੁੱਛ ਪੜਤਾਲ ਕਰ ਰਹੇ ਆ।
ਸਰ, ਪਤਾ ਲੱਗਾ ਸਰ ਵੀ ਕਿੱਥੇ ਦੇ ਰਹਿਣ ਵਾਲੇ ਇਹ?
ਇਹ ਦੋ ਪੇਸ਼ੈਂਟ ਜਿਹੜੇ ਹੈਗੇ ਗੁਰਦਾਸਪੁਰ ਦੇ ਰਹਿਣ ਵਾਲੇ ਹੈਗੇ ਆ, ਡਿਸਟ੍ਰਿਕਟ ਜਿਹੜਾ ਉਹਨਾਂ ਨੂੰ ਪੈਂਦਾ। ਇੱਕ ਆਪਣੇ ਨਵਾਂ ਸ਼ਹਿਰ ਦੇ ਰਹਿਣ ਵਾਲਾ ਜਿਹੜਾ ਡਰਾਈਵਰ ਸੀਗਾ।
ਤੇ ਪੁਲਿਸ ਨੂੰ ਦੇਤੀ ਸੂਚਨਾ ਫਿਰ?
ਹਾਂਜੀ।